ਦਿਨ ਰਾਤ ਮਾਪੇ ਇੱਕ ਕਰਕੇ ਕੰਮ ਕਰਦੇ ਨੇ ਤਾਂ ਕਿ ਉਹਨਾਂ ਦੇ ਬੱਚੇ ਬਹੁਤ ਵੱਡਾ ਮੁਕਾਮ ਹਾਸਿਲ ਕਰ ਸਕਣ। ਤਾਂ ਜਦੋਂ ਬੱਚੇ ਸੁਪਨੇ ਪੂਰੇ ਕਰ ਲੈਂਦੇ ਨੇ, ਕੁਝ ਬਣ ਜਾਂਦੇ ਨੇ, ਤੇ ਉਹਨਾਂ ਮਾਪਿਆਂ ਦੀ ਖੁਸ਼ੀ ਦਾ ਕੋਈ ਠਿਕਾਣਾ ਨਹੀਂ ਰਹਿੰਦਾ। ਇੱਕ ਅਜਿਹਾ ਹੀ ਮਾਮਲਾ ਸਾਹਮਣੇ ਆਇਆ ਜਿੱਥੇ ਕਿ ਪੰਜਾਬ ਦੇ ਹੁਸ਼ਿਆਰਪੁਰ ਦਾ ਇੱਕ ਨੌਜਵਾਨ ਨੇ ਪੰਜਾਬ ਦੇ ਵਿੱਚ ਵੱਡੀਆਂ ਮੱਲਾਂ ਮਾਰੀਆਂ ਨੇ, ਲੈਫਟੀਨੈਂਟ ਦੇ ਵਿੱਚ ਭਰਤੀ ਹੋ ਗਿਆ। ਜੀ ਹਾਂ, ਲੈਫਟੀਨੈਂਟ ਦੇ ਵਿੱਚ ਇਹ ਨੌਜਵਾਨ ਭਰਤੀ ਹੋ ਗਿਆ, ਜਿਸ ਦੀਆਂ ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖ ਸਕਦੇ ਹੋ। ਤਾਂ ਦੱਸ ਦਈਏ ਕਿ ਪਰਿਵਾਰ ਵਾਲਿਆਂ ਦਾ ਖੁਸ਼ੀ ਦਾ ਕੋਈ ਠਿਕਾਣਾ ਨਹੀਂ ਹੈਗਾ। ਇੰਨੀ ਖੁਸ਼ੀ ਇਸ ਪਿੰਡ ਦੇ ਵਿੱਚ ਪਹਿਲਾਂ ਕਦੇ ਨਹੀਂ ਮਨਾਈ ਗਈ ਸੀਗੀ। ਤਾਂ ਇਸ ਪਿੰਡ ਦੇ ਵਿੱਚ ਇਹ ਪਹਿਲਾ ਨੌਜਵਾਨ ਹੈ, ਇਕਲੌਤਾ ਨੌਜਵਾਨ ਹੈ ਜੋ ਕਿ ਲੈਫਟੀਨੈਂਟ ਦੇ ਵਿੱਚ ਭਰਤੀ ਹੋਇਆ ਹੈ। ਤਾਂ ਪੰਜਾਬ ਦੇ ਲਈ ਇਹ ਬਹੁਤ ਹੀ ਮਾਣ ਵਾਲੀ ਗੱਲ ਹੈ। ਦੱਸ ਦਈਏ ਕਿ ਪੰਜਾਬ ਦਾ ਇਹ ਨੌਜਵਾਨ ਜਿਸਨੇ ਬਹੁਤ ਮਿਹਨਤ ਕੀਤੀ ਸੀਗੀ, ਕਿਹਾ ਜਾ ਰਿਹਾ ਹੈਗਾ ਕਿ ਇਸ ਨੌਜਵਾਨ ਦਾ ਬਚਪਨ ਦਾ ਸੁਪਨਾ ਸੀਗਾ। ਇਸ ਦੇ ਮਾਪਿਆਂ ਨੇ ਬਹੁਤ ਮਿਹਨਤ ਕੀਤੀ ਹੈ, ਅਧਿਆਪਕ ਨੇ, ਅਧਿਆਪਕ ਵੱਲੋਂ ਦੱਸੇ ਜਾ ਰਹੇ ਨੇ ਇਹਦੇ ਮਾਪਿਓ ਜਿਹੜੇ ਕੀ ਨੇ, ਮੁੰਡੇ ਦੇ ਮਾਤਾ ਪਿਤਾ ਦੋਨੋਂ ਹੀ ਅਧਿਆਪਕ ਨੇ ਤੇ ਬੜੀ ਮਿਹਨਤ ਕਰਕੇ ਆਪਣੇ ਮੁੰਡੇ ਨੂੰ ਇਸ ਮੁਕਾਮ ਤੱਕ ਪਹੁੰਚਾਇਆ ਹੈਗਾ। ਤਾਂ ਦੱਸ ਦਈਏ ਕਿ ਹੁਸ਼ਿਆਰਪੁਰ ਦੇ ਹਲਕਾ ਮੁਕੇਰੀਆ ਦੇ ਪਿੰਡ ਮੈਰੀ ਜੱਟਾ ਦਾ ਨੌਜਵਾਨ ਸੌਰਵ ਭਾਰਤੀ ਫੌਜ ਦੇ ਵਿੱਚ ਲੈਫਟੀਨੈਂਟ ਭਰਤੀ ਹੋਇਆ। ਸੌਰਵ ਦੇ ਘਰ ਪਰਤਣ ਦੀ ਖੁਸ਼ੀ ਦੇ ਵਿੱਚ ਪਿੰਡ ਵਾਸੀਆਂ ਦੇ ਵੱਲੋਂ ਉਸ ਦਾ ਨਿੱਘਾ ਸਵਾਗਤ ਵੀ ਕੀਤਾ ਗਿਆ। ਗਲੇ ਦੇ ਵਿੱਚ ਪੈਸਿਆਂ ਦਾ ਹਾਰ ਪਾਇਆ ਗਿਆ ਹੈਗਾ। ਜਾਣਕਾਰੀ ਦਿੰਦੇ ਹੋਏ ਲੈਫਟੀਨੈਂਟ ਸੌਰਵ ਨੇ ਦੱਸਿਆ ਹੈਗਾ ਕਿ ਉਸ ਦਾ ਬਚਪਨ ਤੋਂ ਹੀ ਸੁਪਨਾ ਸੀਗਾ ਕਿ ਉਹ ਇੱਕ ਦਿਨ ਲੈਫਟੀਨੈਂਟ ਜ਼ਰੂਰ ਬਣੇਗਾ, ਜੋ ਕਿ ਅੱਜ ਪੂਰਾ ਹੋ ਗਿਆ। ਤਾਂ ਕਹਿੰਦੇ ਨੇ ਕਿ ਜਦੋਂ ਫਲ ਮਿਲਦਾ ਹੈਗਾ ਦਰਖਤ ਨੂੰ, ਅਸੀਂ ਪਾਣੀ ਦਿੰਦੇ ਆ ਉਸ ਨੂੰ, ਜਦ ਤੱਕ ਉਹ ਵੱਡਾ ਹੁੰਦਾ ਹੈ, ਫਲ ਜਦੋਂ ਮਿਲਦਾ ਹੈ ਤਾਂ ਉਸ ਦੀ ਖੁਸ਼ੀ ਕਿੰਨੀ ਕੁ ਹੁੰਦੀ ਹੈ, ਇਹ ਉਹਨਾਂ ਤੋਂ ਪੁੱਛਿਆ ਜਾ ਸਕਦਾ, ਉਹਨਾਂ ਤੋਂ ਜਾਣਿਆ ਜਾਂਦਾ ਹੈਗਾ ਜਿਨ੍ਹਾਂ ਨੇ ਬੜੀ ਮਿਹਨਤ ਨਾਲ ਆਪਣੇ ਸੁਪਨੇ ਪੂਰੇ ਕੀਤੇ ਹੁੰਦੇ ਨੇ। ਉਸਨੇ ਕਿਹਾ ਹੈਗਾ ਕਿ ਇਸ ਮੁਕਾਮ ਤੱਕ ਉਸ ਨੂੰ ਪਹੁੰਚਾਉਣ ਦੇ ਲਈ ਉਸ ਦੇ ਪਰਿਵਾਰ ਦਾ ਬਹੁਤ ਸਹਿਯੋਗ ਰਿਹਾ ਹੈ। ਸੌਰਵ ਦੀ ਉਮਰ ਜਿਹੜੀ ਕੀ ਹੈ ਮਹਿਜ 22 ਸਾਲ ਹੈ ਅਤੇ ਉਸ ਦੇ ਪਿੰਡ ਵਾਸੀਆਂ ਦੇ ਵਿੱਚ ਇਸ ਸਮੇਂ ਖੁਸ਼ੀ ਦਾ ਮਾਹੌਲ ਹੈ। ਦੱਸ ਦਈਏ ਕਿ ਸੌਰਵ ਦੇ ਮਾਤਾ-ਪਿਤਾ ਨੇ ਕਿਹਾ ਹੈਗਾ ਕਿ ਉਹਨਾਂ ਨੂੰ ਅੱਜ ਬਹੁਤ ਮਾਣ ਮਹਿਸੂਸ ਹੋ ਰਿਹਾ ਆਪਣੇ ਬੇਟੇ ਦੇ ਉੱਤੇ। ਉਹਨਾਂ ਦਾ ਬੇਟਾ ਵੱਡਾ ਅਫਸਰ ਬਣਿਆ। ਸੌਰਵ ਦੇ ਮਾਤਾ-ਪਿਤਾ ਅਧਿਆਪਕ ਨੇ। ਸੌਰਵ ਦੇ ਘਰ ਵਧਾਈਆਂ ਦੇਣ ਦੇ ਲਈ ਲਗਾਤਾਰ ਲੋਕਾਂ ਦੇ ਵੱਲੋਂ, ਰਿਸ਼ਤੇਦਾਰਾਂ ਦੇ ਵੱਲੋਂ ਮਿਠਾਈਆਂ ਲੈ ਕੇ ਆ ਰਹੇ ਨੇ। ਸੌਰਵ ਆਪਣੇ ਪਿੰਡ ਦਾ ਇਕਲੌਤਾ ਨੌਜਵਾਨ ਹੈ ਜੋ ਕਿ ਭਾਰਤੀ ਫੌਜ ਦੇ ਵਿੱਚ ਲੈਫਟੀਨੈਂਟ ਬਣਿਆ। ਕਮੈਂਟਾਂ ਦੇ ਵਿੱਚ ਤੁਸੀਂ ਵੀ ਇਸ ਨੌਜਵਾਨ ਨੂੰ ਜ਼ਰੂਰ ਵਧਾਈ ਦਿਓ ਤੇ ਇਸ ਦਾ ਹੌਸਲਾ ਜ਼ਰੂਰ ਅਫਜ਼ਾਈ ਕਰੋ, ਕਿਉਂਕਿ ਅਜਿਹੀਆਂ ਖਬਰਾਂ ਦੇਖ ਕੇ, ਅਜਿਹੇ ਨੌਜਵਾਨ ਨੂੰ ਦੇਖ ਕੇ ਪੰਜਾਬ ਦੀ ਨੌਜਵਾਨੀ ਜਿੱਥੇ ਕਿ ਲਗਾਤਾਰ ਵਿਦੇਸ਼ਾਂ ਦਾ ਰੁਖ ਕਰ ਰਹੀ ਹੈ ਤੇ ਕਈ ਨੌਜਵਾਨ ਨਸ਼ਿਆਂ ਦੀ ਭੇਟ ਚੜ੍ਹ ਰਹੇ ਨੇ, ਤਾਂ ਕਿਤੇ ਨਾ ਕਿਤੇ ਅਜਿਹੀਆਂ ਖਬਰਾਂ ਦੇਖ ਕੇ ਜਿੱਥੇ ਪੰਜਾਬ ਦੇ ਨੌਜਵਾਨ ਕੋਈ ਵਧੀਆ ਕੰਮ ਕਰਦੇ ਨੇ, ਤਾਂ ਖਬਰਾਂ ਦੇਖ ਕੇ ਕਿਤੇ ਨਾ ਕਿਤੇ ਉਹਨਾਂ ਦੇ ਵਿੱਚ ਵੀ ਇਹ ਕਰਨ ਦਾ ਜ਼ਰੂਰ ਹੁਨਰ ਆਵੇਗਾ, ਇੱਕ ਜਜ਼ਬਾ ਜਿਹੜਾ ਕਿ ਜਾਗੇਗਾ ਕਿ ਅਸੀਂ ਵੀ ਕੁਝ ਕਰ ਦਿਖਾਈਏ, ਆਪਣੇ ਮਾਪਿਆਂ ਦਾ ਸੁਪਨਾ ਜ਼ਰੂਰ ਪੂਰਾ ਕਰਕੇ ਦਿਖਾਈਏ।